ਸੈਂਟਰ ਦੇ ਉਹ ਮੁੱਖ ਮੰਤਰੀ ਨੂੰ ਮੰਨਦੇ ਨਹੀਂ ਆਪ ਆਪਣੇ ਬੰਦੇ ਭੇਜਦੇ ਹੁਣ ਸੁਸੋੜੀਏ ਨੂੰ ਕੇਜਰੀਵਾਲ ਨੂੰ ਜੈਨ ਨੂੰ ਕੀ ਇੰਟਰਸਟ ਹੈ ਇੱਥੇ ਉਹਨਾਂ ਦਾ ਕੀ ਲੀਗਲ ਰਾਈਟ ਹੈ ਇੱਥੇ ਕੋਠੀਆਂ ਲੈ ਕੇ ਸਾਰੀਆਂ ਸਰਕਾਰ ਦੀਆਂ ਫਾਈਲਾਂ ਦੇਖਣ ਦਾ ਅੱਜ ਹੋ ਕੀ ਰਿਹਾ ਆ ਜਿਹੜੇ ਮਨਿਸਟਰ ਚੁਣੇ ਗਏ ਆ ਉਹ ਮਨਿਸਟਰ ਕਾਗਿਜ਼ੀ ਰਹਿ ਗਏ ਕੇਜਰੀਵਾਲ ਨੇ ਇੱਕ ਇੱਕ ਬੰਦਾ ਆਪਣਾ ਖਾਸ ਚੀਮਨਿਸਟਰ ਹਾਊਸ ਤੋਂ ਲੈ ਕੇ ਹਰ ਮਨਿਸਟਰਾਂ ਦੇ ਦਫ਼ਤਰ ਤੱਕ ਪਹੁੰਚਾਤਾ ਸਾਰੇ ਫੈਸਲੇ ਸਾਰੀਆਂ ਫਾਈਲਾਂ ਪਹਿਲੇ ਉਹ ਦੇਖਦੇ ਆ ਤੇ ਮੈਂ ਕਹਿੰਦਾ ਆ ਇੱਕ ਬਹੁਤ ਵੱਡੀ ਵਾਇਲੇਸ਼ਨ ਹੈ ਜਿਹੜੀ oath ਲਈਤੀ ਗਈ ਸੀ ਚੀਮਨਿਸਟਰ ਨੇ ਤੇ ਮਨਿਸਟਰਾਂ ਨੇ oath of secrecy ਆ ਉਹਦੀ ਬਹੁਤ ਵੱਡੀ ਵਾਇਲੇਸ਼ਨ ਹੈ ਐਸ ਵਾਇਲੇਸ਼ਨ ਦੇ ਮੈਨੂੰ ਲੱਗਦਾ ਹੈ ਕ੍ਰਿਮੀਨਲ ਕੇਸ ਵੀ ਹੋ ਸਕਦਾ ਇਹਨਾਂ ਦੇ ऑपोजिशन सीक्रेट एक्ट है ਤੁਸੀਂ ਜਿਹੜੇ ਬੰਦੇ ਨੇ ਸੌਣੀ ਖਾਧੀ ਜੇ ਮਿਨਿਸਟਰੀ ਉਹ ਮਿਨਿਸਟਰ ਦੀ ਪੋਜੀਸ਼ਨ 'ਚ ਬਹਿ ਕੇ ਉਥੇ ਮਿਸਯੂਜ਼ ਕਰ ਰਹੇ ਆਂ ਆਈ ਕਾਰਨ ਹੈ ਕਿਉਂਕਿ ਇਹਨੂੰ ਇੰਟਰਸਟ ਹੀ ਨਹੀਂ ਕਿ ਫਰੀਦਕੋਟ 'ਚ ਕੀ ਹੋ ਰਿਹਾ ਤਰਨ ਤਰਨ ਜ ਕੋਈ ਮਰ ਰਿਹਾ ਜਿਉਂ ਰਿਹਾ ਕਿਉਂਕਿ ਆ ਲੋਕੀ ਕਨੈਕਟਡ ਹੀ ਨਹੀਂ ਪੰਜਾਬ ਨਾਲ ਸੋ ਲਵਾਰਸ ਹੋਇਆ ਪਿਆ ਪੰਜਾਬ ਤੋਂ ਮੈਂ ਬੇਨਤੀ ਕਰਦਾ ਮੈਂ ਸਾਰੇ ਪੰਜਾਬੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਆਪਾਂ 10 ਸਾਲ ਐਕਸਪੈਰੀਮੈਂਟ ਕਰਕੇ ਦੇਖ ਲਿਆ ਪੰਜਾਬ ਦੀ ਅਸਲੀ ਵਾਰਿਸ ਪਾਰਟੀ ਅਕਾਲੀ ਦਲ ਹੈ ਜਿਹਦੇ ਤੀਰੀ ਸੋਚ ਦੀ ਪੰਜਾਬ ਰਤੀ ਅਕਾਲੀ ਦਲ ਵਿਸ਼ਵਾਸ ਜੁਆਦਾ ਹੈ ਕਿ ਅਸੀਂ ਵਾਪਸ ਤੁਸੀਂ ਸਾਡੇ ਸਿਰ ਤੇ ਹੱਥ ਰੱਖੋ ਇੱਥੇ ਗੁੰਡਾਗਰਦੀ ਦਾ ਰਾਜ ਟੈਰਰਿਜ਼ਮ ਦਾ ਰਾਜ ਗੈਂਗਸਟਰ ਦਾ ਰਾਜ ਆ ਡਰਗ ਪੁਸ਼ੀਨ ਦਾ ਰਾਜ ਸਾਰਾ ਖਤਮ ਕਰ ਦਾਂਗੇ ਕਿਉਂਕਿ ਸਾਡੇ ਵਾਸਤੇ ਪੰਜਾਬ ਜਾਨ ਹੈ ਜੇ ਪੰਜਾਬ ਡਿਸਟਰਬ ਹੁੰਦਾ ਤੇ ਸਭ ਤੋਂ ਵੱਡਾ ਨੁਕਸਾਨ ਅਕਾਲੀ ਦਲ ਦਾ ਹੈ ਇਹਨਾਂ ਦਾ ਨਹੀਂ ਹੈ ਆ ਜਿਹੜੀਆਂ ਨੈਸ਼ਨਲ ਪਾਰਟੀਆਂ ਇਹਨਾਂ ਦਾ ਨਹੀਂ ਹੈ ਤੂੰ ਐਸ ਕਰਕੇ ਬ੍ਰਿੰਗ ਬੈਕ ਯਰ ਓਨ ਪਾਰਟੀ ਆਪਣੀ ਪਾਰਟੀ ਨੂੰ ਤਗੜਾ ਕਰੋ ਤੇ ਤੁਸੀਂ ਆਪਣੀ ਪਾਰਟੀ ਦੇ ਜੋ ਜਦੋਂ ਵੀ ਰਾਜ ਆਇਆ ਤੁਸੀਂ ਦੇਖਿਆ ਕਿਵੇਂ ਪੰਜਾਬ ਵਿੱਚ ਅਮਨ ਸ਼ਾਂਤੀ ਰਹੀ ਹੈ ਭਾਈਚਾਰਕ ਸਾਂਝ ਰਹੀ ਹੈ ਤੇ ਡਿਵੈਲਪਮੈਂਟ ਰਹੀ ਹੈ ਥੈਂਕ ਯੂ ਸਰ ਵਿਜੀਲੈਂਸ ਦਾ ਇੱਕ ਮੁਖੀ ਉਹਨਾਂ ਨੇ ਸਸਪੈਂਡ ਕੀਤਾ ਉਹਨਾਂ ਨੇ ਕਿ ਜਿਹੜਾ ਗਲਤ ਕਰੂਗਾ ਉਸਨੂੰ ਸਸਪੈਂਡ ਕਰਾਇਆ ਜਿਹੜਾ ਮੈਨੂੰ ਜਿੱਥੋਂ ਪਤਾ ਲੱਗਿਆ ਹੈ ਅ ਸਸਪੈਂਡ ਕਿਉਂ ਕਰਦੇ ਆ ਉਹਨਾਂ ਨੂੰ ਕਹਿੰਦੇ ਆ ਕਿ ਫਾਈਲ ਆ ਆ ਕਰੋ ਜੇ ਨਹੀਂ ਕਰਦੇ ਉਹਨਾਂ ਨੂੰ ਕੱਢ ਦਿਓ ਸਭ ਤੋਂ ਜੇ ਸਸਪੈਂਡ ਕਰਨਾ ਸਭ ਜੇ ਕਰਾਪਸ਼ਨ ਰੋਕਣੀ ਆ ਪੰਜਾਬ ਚ ਆ ਸਸੋੜੀਏ ਨੂੰ ਜੈਨ ਨੂੰ ਸਾਰੇ ਇਹਨਾਂ ਦੇ ਜਿਹੜੇ ਦਿੱਲੀੋਂ ਆਏ ਆ ਜਿੰਨਾਂ ਦੇ ਕੋ ਪੰਜਾਬ ਤੋਂ ਬਾਹਰ ਨਹੀਂ ਜਾਂਦੇ ਉਹ ਤਾਂ ਕਰਾਪਸ਼ਨ ਹੀ ਖਤਮ ਹੋਣੀ ਆ ਇਕੱਲੇ ਕਰਾਪਸ਼ਨ ਕਰਨ ਵਾਸਤੇ ਆਏ ਆ ਫਾਈਲਾਂ ਨੂੰ ਆਪਣੇ ਹਿਸਾਬ ਨਾਲ ਮੋੜਨਾ ਚਾਹੁੰਦੇ ਆ ਤਾਈਓ ਬਹੁਤ ਅਫਸਰ ਛੱਡ ਕੇ ਦਿੱਲੀ ਡਿਪਲੋਮੇਸ਼ਨ ਦੇ ਜਾਣ ਨੂੰ ਤਿਆਰ ਹੋਏ ਬੈਠੇ ਆ ਕਿਉਂਕਿ ਉਸ ਉਹਨਾਂ ਨੇ ਕਲੀਅਰ ਆ ਕਿ ਇਹਨਾਂ ਦੇ ਥੱਲੇ ਕੰਮ ਕਰਨਾ ਬਹੁਤ ਔਖਾ ਹੈ ਕਿਉਂਕਿ ਇਹ ਇਕੱਲਾ ਹੀ ਲੁੱਟਦੇ ਸਰ ਜੀ ਤਰੀਕਾ ਕਿਉਂਕਿ ਥੋੜਾ ਜੀ ਕੁਮਰ ਜੀ ਸਰ ਨਸ਼ਾ ਮੁਕਤ ਪੰਜਾਬ ਨੇ ਉਹਨਾਂ ਨੇ ਕਿਹਾ